ਤੀਹ ਅਕਤੂਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਵੀਰਵਾਰ, ਸਮਾਂ ਸਵੇਰ ਦੇ ਛੇ ਸਵਾ ਛੇ ਹੋ ਗਿਆ ਤੇ ਆਪਾਂ ਨਿਕਲ ਪਏ ਆ ਸਾਈਕਲਿੰਗ ਵਾਸਤੇ। ਇੱਕ ਸੋਹਣੀ ਜਿਹੀ ਸਵੇਰ ਦੇਖ ਕੇ ਬੜਾ ਆਨੰਦ ਆ ਰਿਹਾ। ਤੇ ਬਾਕੀ ਸਵਾਗਤ ਆ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਬਾਕੀ ਧੁੰਦ ਦਿਨੋਂ ਦਿਨ ਵੱਧ ਰਹੀ ਆ ਤੇ ਫਿਰ ਵੀ ਸਾਈਕਲਿੰਗ ਜਾਰੀ ਆ। ਲਾਈਟਾਂ ਬਾਕੀ ਆਪਾਂ ਆਰਡਰ ਕਰਤੀਆਂ, ਆ ਜਾਣਗੀਆਂ ਇੱਕ ਅੱਧੇ ਦਿਨ ਤੱਕ। ਮਗਰ ਲਾਵਾਂਗੇ ਟੇਲ ਤੇ ਬਲਿੰਕ ਕਰਨ ਵਾਲੀ ਤੇ ਅੱਗੇ ਫਰੰਟ ਤੇ ਸੇਫਟੀ ਵੀ ਜ਼ਰੂਰੀ ਹੈ ਬਾਈ। ਤੇ ਬਾਕੀ ਬਣੇ ਰਹੋ, ਅੱਜ ਦੀ ਪੂਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਇੱਧਰ ਗਗਨਾ ਲੀਵਰਪੂਲ ਵਾਲਾ ਪਾ ਕੇ ਕੋਟ ਤੇ ਫੈਂਟੀ ਜਾਂਦਾ।
ਹਾਂਜੀ।
ਹੋਰ ਠੀਕ ਠਾਕ ਆ?
ਵਧੀਆ ਬਾਈ, ਵਧੀਆ, ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਿੰਜਾ ਮਾਸਕ, ਠੰਡ ਤਾਂ ਨਹੀਂ ਲੱਗਦੀ ਇਹਦੇ 'ਚ?
ਨਾ।
ਠੀਕ ਆ, ਵਧੀਆ ਬਈ। ਇਹ ਵੀ ਗਗਨਾ ਨਵੀਆਂ ਨਵੀਆਂ ਚੀਜ਼ਾਂ ਲੱਭਦਾ, ਪਤਾ ਨਹੀਂ ਕਿੱਥੋਂ ਕੱਢ ਹੀ ਆ ਪੂਰਾ। ਤੇ ਬਾਕੀ ਬਸ ਬਾਈ ਠੀਕ ਠਾਕ ਆ। ਤੇ ਅੱਜ ਦੇਖਦੇ ਆ ਲੰਬੀ ਰਾਈਡ ਲਾਉਣੇ ਆ ਭਲਾ, ਕਰਾਂਗੇ ਤੁਹਾਡੇ ਨਾਲ ਸਾਂਝੀ। ਮੰਡ ਵਾਲੇ ਪਹੁੰਚ ਗਏ ਆ। ਮੰਡ ਵਾਲੇ ਤੋਂ ਆਪਾਂ ਗੱਡੀ ਪਾ ਲਈ ਆ ਮੇਨ ਹਾਈਵੇ ਤੇ ਫਰੀਦਕੋਟ ਵੱਲ ਨੂੰ। ਅੰਕਲ ਨਾਲ ਹੋਈ ਸੀ ਗੱਲ, ਅੰਕਲ ਦੇ ਸਾਈਕਲ ਦਾ ਪੈਡਲ ਟੁੱਟ ਗਿਆ ਸੀਗਾ ਤੇ ਉਹ ਟਹਿਣੇ ਕੋਲੇ ਪਹੁੰਚ ਗਿਆ ਤੇ ਉਹ ਸਾਈਕਲ ਬਦਲ ਕੇ ਆਏ। ਤੇ ਮੈਂ ਕਿਹਾ ਅੰਕਲ ਮੈਂ ਵੀ ਅੱਜ ਫਰੀਦਕੋਟ ਆਉਣਾ, ਤੇ ਅੱਜ ਫਰੀਦਕੋਟ ਗੇੜਾ ਮਾਰਿਆ ਉਹਨੇ ਲੰਬਾ ਥੋੜਾ ਜਿਹਾ, ਦੇਖਦੇ ਆ ਕਰਕੇ ਟਰਾਈ। ਤੇ ਵਾਹਵਾ ਦਿਨ ਹੋ ਗਏ ਲੰਬਾ ਸਾਈਕਲ ਚਲਾਇਆ ਨਹੀਂ ਆਪਾਂ। ਤੇ ਬਾਕੀ ਅੰਕਲ ਨੂੰ ਰਾਹ ਦੇ ਵਿੱਚ ਮਿਲਦੇ ਆ ਤੇ ਉਸ ਤੋਂ ਬਾਅਦ ਚੱਲਦੇ ਆ ਅੱਗੇ ਨੂੰ। ਰੋਡ ਤੇ ਵੀ ਕਾਫੀ ਧੁੰਦ ਆ। ਫਰੀਦਕੋਟ ਆਏ ਸੀ ਮਹਿੰਦਰ ਸਿੰਘ ਅੰਕਲ ਜੀ ਘਰੇ ਤੇ ਮੈਡਲ ਵਗੈਰਾ ਅੰਕਲ ਦੇ ਦੇਖੋ ਕਿੰਨੇ ਹਾਸਲ ਕੀਤੇ ਅੰਕਲ ਨੇ, ਤੇ ਇਹ ਦੇਖ ਕੇ ਆਪਾਂ ਨੂੰ ਬੜੀ ਮੋਟੀਵੇਸ਼ਨ ਹੁੰਦੀ ਆ। ਤੇ ਅੰਕਲ ਜੀ ਗੁੱਡ ਲੱਕ, ਜਿਉਂਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਮਹਿੰਦਰ ਸਿੰਘ ਅੰਕਲ ਦੇ ਘਰੇ ਆ ਕੇ ਚਾਹ ਪਾਣੀ ਪੀ ਕੇ ਤੇ ਚੱਲ ਪਏ ਆ ਹੁਣ। ਵਧੀਆ ਲੱਗਿਆ ਮਿਲ ਕੇ ਅੰਕਲ ਨਾਲ। ਅੰਕਲ ਜੀ ਨੇ ਮੈਡਲ ਵਗੈਰਾ ਦਿਖਾਏ ਆਪਣੇ, ਪੂਰਾ ਘਰ ਭਰਿਆ ਹੋਇਆ ਤੇ ਵਧੀਆ ਲੱਗਿਆ ਦੇਖ ਕੇ ਮਿਹਨਤ ਅੰਕਲ ਜੀ ਦੀ। ਤੇ ਬਾਕੀ ਹੁਣ ਚੱਲਦੇ ਆਂ ਮਾਲ ਦੇ ਵਿੱਚ, ਉੱਥੇ ਮਿਲਦੇ ਆਂ ਪੁਰਾਣੇ ਸਾਥੀਆਂ ਨੂੰ, ਕਰਾਉਣੇ ਆ ਗੱਲਬਾਤ। ਤੇ ਇਹਦੇ ਬਾਅਦ ਪਿੰਡ ਨੂੰ ਚੱਲਦੇ ਆਂ, ਅੱਜ ਵਾਹਵਾ ਲੇਟ ਹੋ ਜਾਂਗੇ, ਸਾਢੇ ਅੱਠ ਤਾਂ ਹੋ ਗਏ ਆ। ਆਏ ਸੀਗੇ ਮਾਲ 'ਚ ਤੇ ਹੁਣ ਚੱਲ ਪਏ ਇੱਥੋਂ ਬਈ ਗੱਲਾਂ ਬਾਤਾਂ ਮਾਰ ਕੇ ਹੈ ਨਾ। ਇੱਥੇ ਸੀਗੀ ਆਪਣੀ ਫਾਰਮੇਸੀ ਨੈਟਮੈਡ, ਜੋ ਕਿ ਨਾਮ ਜਾਨ ਖਤਮ ਹੋ ਗਿਆ ਹੁਣ। ਤੇ ਬਾਕੀ ਚੱਲਦੇ ਆ ਬਈ ਫਰੀਦਕੋਟ ਤੋਂ ਹੁਣ। ਫਰੀਦਕੋਟ ਤੋਂ ਚੱਲ ਕੇ ਪਿੰਡ ਨੂੰ ਲੱਗੂਗਾ ਘੰਟਾ ਕੁ ਇੱਥੋਂ। ਚੌਂਤੀ ਕਿਲੋਮੀਟਰ ਦੀ ਸਾਈਕਲਿੰਗ ਹੋ ਗਈ ਆ ਹੁਣ ਤੱਕ ਤੇ ਵੀਹ ਕਿਲੋਮੀਟਰ ਬਾਈ ਹੋਰ ਬਣੂਗਾ। ਦਸ ਕੁ ਵੱਜ ਜਾਣਗੇ ਘਰੇ ਜਾਂਦੇ, ਦਸ ਸਵਾ ਦਸ, ਤੇ ਜਾ ਕੇ ਛਕਦੇ ਆ ਰੋਟੀ ਪਾਣੀ।
ਪਹੁੰਚ ਗਏ ਸਰਕਾਰੀ ਬਲਜਿੰਦਰਾ ਕਾਲਜ ਕੋਲੇ। ਜਵਾਕਾਂ ਦੀ ਪੂਰੀ ਭੀੜ ਆ, ਸਕੂਲ ਵੀ ਆ ਤੇ ਕਾਲਜ ਵੀ ਆ, ਤੇ ਜਾ ਰਹੇ ਆ। ਬਾਕੀ ਸ਼ਹਿਰ ਦੇ ਵਿੱਚ ਅੱਡੋ ਅੱਡੀ ਸਾਰੇ ਆਪਦੇ ਕੰਮ ਧੰਦਿਆਂ ਤੇ, ਕੋਈ ਆ ਰਿਹਾ ਜਾ ਰਿਹਾ ਸਾਰੇ। ਬਾਕੀ ਨਹਿਰੂ ਸਟੇਡੀਅਮ ਇੱਧਰ ਆਪਾਂ ਰਨਿੰਗ ਰੁਨਿੰਗ ਕਰਨ ਆਉਂਦੇ ਸੀਗੇ। ਬਾਕੀ ਗਰਾਊਂਡ ਗਰਾਊਂਡ ਬਣਿਆ ਹਾਕੀ ਦਾ, ਸਾਰੇ ਕਾਹੇ ਦਾ। ਪਹੁੰਚ ਗਏ ਫਰੀਦਕੋਟ ਨਹਿਰਾਂ ਦੇ ਪੁਲ ਤੇ। ਪਹੁੰਚ ਗਏ ਦਸ਼ਮੇਸ਼ ਸਕੂਲ ਭਾਣਾ। ਦੋ ਘੰਟੇ ਤਰਵੰਜਾ ਮਿੰਟ ਦੇ ਵਿੱਚ ਆਪਾਂ ਉਣੰਜਾ ਕਿਲੋਮੀਟਰ ਸਫ਼ਰ ਤੈਅ ਕਰਕੇ ਪਹੁੰਚ ਗਏ ਹਾਂ ਕੋਟ ਸੁਖੀਏ। ਇੱਥੋਂ ਰਹਿ ਗਿਆ ਪਿੰਡ ਆਪਣਾ ਪੰਜ ਕਿਲੋਮੀਟਰ ਹੋਰ। ਅੱਜ ਦੀ ਰਾਈਡ ਆਪਣੀ ਹੋ ਜਾਣੀ ਆ ਪਚਵੰਜਾ ਛਪੰਜਾ ਕਿਲੋਮੀਟਰ ਦੀ। ਤੇ ਅੱਜ ਥੋੜੀ ਲੰਬੀ ਰਾਈਡ ਲਾਈ ਹੈ ਵੀ ਆਪਾਂ ਆਪਣਾ ਸਟੈਮਨਾ ਸੈੱਟ ਕਰੀ ਰੱਖੀਏ, ਕਿਉਂਕਿ ਆਉਣ ਵਾਲੇ ਸਫ਼ਰਾਂ ਦੇ ਵਿੱਚ ਸਟੈਮਨੇ ਦੀ ਲੋੜ ਪੈਂਦੀ ਹੈ। ਜੇ ਆਪਾਂ ਕੋਈ ਵੀ ਚੀਜ਼ ਕਰਨੋਂ ਹਟ ਜਾਂਦੇ ਤਾਂ ਉਹ ਫਿਰ ਆਪਾਂ ਨੂੰ ਔਖੀ ਲੱਗਦੀ ਆ, ਤਾਂ ਇਸੇ ਕਰਕੇ ਆਪਾਂ ਕੰਟੀਨਿਊ ਰੱਖਿਆ ਵਾ। ਤੇ ਬਾਕੀ ਕੰਬਾਈਨ ਅੱਖਾਂ 'ਚ ਹੋਰ ਹੀ ਤੂੜੀ ਤਾੜੀ ਡੱਕੇ ਜੇ ਪਾਉਂਦੀ ਜਾਂਦੀ ਤੇ ਆਪਾਂ ਥੋੜਾ ਜਿਹਾ ਹੌਲੀ ਆ, ਪਿੱਛੇ ਹੀ ਆ। ਤੇ ਸਮਾਂ ਦਸ ਕੁ ਵਜੇ ਦਾ ਹੋ ਗਿਆ ਤੇ ਆਪਾਂ ਬਾਕੀ ਖਿੱਚੀ ਆਉਣੇ ਆ। ਖਾਲੀ ਸਾਈਕਲ ਦੀ ਸਪੀਡ ਅਠਾਈ ਤੀਹ ਅਠਾਈ ਤੀਹ ਹੋ ਜਾਂਦੀ ਹੈ ਜਦੋਂ ਆਪਾਂ ਤੇ ਹੋਰ ਭਜਾਈਏ ਤਾਂ ਇਸ ਤੋਂ ਅੱਗੇ ਵੀ ਹੋ ਜੂਗੀ, ਪਰ ਨਾਰਮਲੀ ਸਪੀਡ ਇੰਨੀ ਹੋ ਜਾਂਦੀ ਆ ਕਿਉਂਕਿ ਭਾਰ ਨਹੀਂ ਹੁੰਦਾ, ਵਧੀਆ ਆਰਾਮ ਨਾਲ ਚੱਲਦਾ। ਤੇ ਬਾਕੀ ਸੂਰਜ ਦੇਵ ਜੀ ਵੀ ਆ ਗਏ ਆ, ਕੋਟ ਪਾਇਆ ਕਰਕੇ ਥੋੜੀ ਥੋੜੀ ਗਰਮੀ ਜੀ ਲੱਗਦੀ ਆ। ਬਾਕੀ ਚਲੋ ਕੋਈ ਨਾ, ਹੁਣ ਘਰੇ ਜਾ ਕੇ ਲਾਵਾਂਗੇ। ਭੁੱਖ ਵੀ ਲੱਗਿਆ ਹੀ ਆ, ਚਾਹ ਚੂਹ ਪੀ ਕੇ ਆਉਂਦਾ ਤੁਰੇ ਸੀਗੇ, ਪਰ ਜਾ ਕੇ ਛਕਦੇ ਆ ਪ੍ਰਸ਼ਾਦਾ, ਨਹਾ ਧੋ ਕੇ ਫਿਰ ਕੰਮ ਧੰਦਾ ਕਰਾਂਗੇ। ਕੱਲ ਵੀ ਇੱਧਰ ਉੱਧਰ ਫਿਰਦੇ ਰਹੇ ਤੇ ਅੱਜ ਵੀ ਲੇਟ ਹੋਵਾਂਗੇ। ਕੰਮ ਕਈ ਦਿਨਾਂ ਤੋਂ ਚੱਜ ਨਾਲ ਹੁੰਦਾ ਨਹੀਂਗਾ। ਬਾਕੀ ਇੱਕ ਆਏ ਆ ਨਾ, ਕੇਰਾਂ ਘੁੰਮਿਆ ਹੀ ਹੈ ਜਿਵੇਂ, ਤੇ ਫਿਰ ਘੁੰਮਣ ਦਾ ਹੀ ਚੱਸ ਰਹਿੰਦਾ, ਕਿਉਂਕਿ ਜਿਵੇਂ ਮੂੰਹ ਨੂੰ ਖੂਨ ਲੱਗਣ ਵਾਲੀ ਗੱਲ ਆ ਬਸ ਇੱਕ ਵਾਰੀ ਜੇ ਖੂਨ ਲੱਗ ਗਿਆ ਤੇ ਫਿਰ ਉਹੀ ਹਿਸਾਬ ਕਿਤਾਬ ਹੋ ਜਾਂਦਾ, ਜਿਵੇਂ ਸ਼ੇਰ ਦੇ ਸ਼ੇਰ ਦੇ ਮੂੰਹ ਨੂੰ ਖੂਨ ਲੱਗ ਗਿਆ ਜਾਂ ਕਿਸੇ ਦੇ ਵੀ, ਫਿਰ ਉਹੀ ਕੰਮ ਵਾਰ-ਵਾਰ ਵਾਰ-ਵਾਰ ਕਰਨ ਨੂੰ ਜੀ ਕਰਦਾ, ਤਾਂ ਘਰੇ ਮਨ ਨਹੀਂ ਖੜਦਾ। ਹੁਣ ਵੀ ਕੱਲ ਮੁੱਦਕੀ ਘੁੰਮੇ ਅੱਜ ਫਰੀਦਕੋਟ, ਤੇ ਬਾਕੀ ਇਹ ਤੋਂ ਅਗਲੇ ਸਫ਼ਰ ਵੀ ਤੁਹਾਡੇ ਨਾਲ ਜਲਦ ਸਾਂਝੇ ਕਰੇਗਾ ਕਰਾਂਗੇ। ਤੇ ਜ਼ਬਾਨ ਉਲਟ ਜਾਂਦੀ ਜ਼ਿਆਦਾ ਬੋਲਣਾ ਕਈ ਵਾਰੀ। ਤੇ ਬਾਕੀ ਬਈ ਤੁਸੀਂ ਜੁੜੇ ਰਹੋ ਤੇ ਅੱਗੇ ਆਪਣੇ ਯਾਰਾਂ ਬੇਲੀਆਂ, ਰਿਸ਼ਤੇਦਾਰਾਂ, ਮਿੱਤਰਾਂ, ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ ਵੀਡੀਓ ਸਾਂਝੀ ਕਰ ਦਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਮਸ਼ੀਨ ਮੁੜਨ ਲੱਗੀ ਤੇ ਆਪਾਂ ਵੀ ਮਾਰਦੇ ਆ ਬ੍ਰੇਕ। ਪਹੁੰਚ ਗਿਆ ਬਈ ਪਿੰਡ। ਜੁਗਨੂ ਇਹ ਪੁਖੜੀ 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 ਕਿਵੇਂ ਆ? ਸਵਾਦ ਆਏ? ਹੈਲੋ ਕਰਦੇ, ਹੈਲੋ ਕਰਦੇ, ਹੈਲੋ ਕਰੀ, ਹੈਲੋ ਕਰਦੇ, ਫਿਰ ਚੀਜ਼ੀ ਦਊਂਗਾ। ਹੈਲੋ ਕਰਦੇ, ਚਾਕਲੇਟ ਦਊਂਗਾ। ਹੈਲੋ। ਅੱਜ ਦੀ ਸਾਈਕਲਿੰਗ ਆਪਣੀ ਰਹੀ ਚੁਰੰਜਾ ਕਿਲੋਮੀਟਰ ਦੀ ਤੇ ਆਪਾਂ ਹੁਣ ਛਕਦੇ ਆਂ ਰੋਟੀ। ਤੇ ਇੱਧਰ ਨੰਨੂ ਜਿਹਾ ਆਲੂ ਖਾਈ ਜਾਂਦਾ। ਆਲੂ ਖਾਣਾ ਕਿ ਰੋਟੀ ਓਏ? ਰੋਟੀ ਖਾਏਗਾ? ਹੂੰ, ਐਂ ਕਾਹਤੋਂ ਬਣਾਉਣਾ ਮੂੰਹ ਗੁਗੜੂ? ਓਏ ਗੁਗੜੂ। ਰੋਟੀ ਪਾਣੀ ਖਾ ਕੇ ਆਪਾਂ ਨਹਾ ਧੋ ਲਏ ਸੀਗੇ ਤੇ ਹੁਣ ਕਰਦੇ ਆਂ ਕੰਮ। ਸਕੂਲੋਂ ਛੁੱਟੀ ਹੋਣ ਤੋਂ ਬਾਅਦ ਵੀ ਮੁੰਡੇ ਸਿੱਧਾ ਇੱਥੇ ਆ ਗਏ। ਸਾਈਕਲਾਂ ਦੇ ਸ਼ੌਕੀਨ ਆ ਮੁੰਡੇ, ਸਾਈਕਲ ਬਾਹਰ ਖੜੇ ਇਹਨਾਂ ਦੇ। ਤੇ ਹੋਰ ਬਈ ਠੀਕ ਠਾਕ ਆ?
ਹਾਂਜੀ।
ਸਾਰੇ ਵਧੀਆ? ਸਾਰੇ ਪੰਜਵੀਂ ਕਲਾਸ ਵਾਲੇ ਆ?
ਹਾਂਜੀ।
ਠੀਕ ਆ ਬਈ। ਤੇ ਉਹ ਮੁੰਡਾ ਜਿਹੜਾ ਵਿਚਾਰਾ ਬੈਠਾ ਲਾਸਟ ਤੇ, ਨਾ ਉਹਨੂੰ ਸੁਣਦਾ ਤੇ ਨਾ ਵਿਚਾਰਾ ਬੋਲ ਸਕਦਾ। ਵਾਹਿਗੁਰੂ ਮਿਹਰ ਕਰੇ ਚਲੋ ਪ੍ਰਮਾਤਮਾ। ਸ਼ੁਰੂ ਤੋਂ ਹੀ ਨਹੀਂ ਬੋਲਦਾ ਇਹ?
ਹਾਂਜੀ।
ਹੈਂ? ਤੇ ਕਿਹੜੀ ਕਲਾਸ 'ਚ? ਤੁਹਾਡੀ ਕਲਾਸ 'ਚ ਹੀ ਬਹਿੰਦਾ ਨਾਲ ਇਹ?
ਨਹੀਂ, ਇਹ ਨਾਲ ਦੀ ਕਲਾਸ ਚ ਹੁੰਦਾ।
ਚੌਥੀ 'ਚ?
ਤੀਜੀ ਚ।
ਤੀਜੀ, ਠੀਕ ਆ। ਮਾੜਾ ਮੋਟਾ ਤਾਂ ਲਿਖ ਤਾਂ ਲੈਂਦਾ ਹੋਊਗਾ, ਹੈਂ? ਠੀਕ ਆ। ਕਾਪੀ ਤੇ ਲਿਖਦਾ ਇਹ, ਊੜਾ ਲਿਖ ਲੈਂਦਾ? ਠੀਕ ਆ। ਹੋਰ ਵੀ ਆਪਦਾ ਆਪਦਾ ਨਾਂ ਦੱਸ ਦਿਓ ਸਾਰਿਆਂ ਨੇ। ਪਹਿਲਾ ਨੰਬਰ ਤੇ ਏਕਮ।
ਏਕਮ। ਏਕਮਦੀਪ ਸਿੰਘ ਬਰਾ।
ਠੀਕ ਠੀਕ ਆ।
ਸਰਬਜੀਤ ਸਿੰਘ। ਪ੍ਰਭਪ੍ਰੀਤ ਸਿੰਘ। ਨੀਰਜ।
ਉਹ ਬਾਈ ਦਾ ਹੈਂ?
ਸੂਰਜ। ਸੂਰਜ।
ਸੂਰਜ ਸਿੰਘ, ਠੀਕ ਆ।
ਸਿੰਘ ਦਾ ਨਹੀਂ ਪੈਂਦਾ ਚੱਲ।
ਠੀਕ ਆ ਸੂਰਜ ਬਈ, ਕੋਈ ਨਾ ਇੱਕ ਦਿਨ ਪ੍ਰਮਾਤਮਾ ਚਮਕਾਊਗਾ ਤੈਨੂੰ, ਕੋਈ ਚੱਕਰ ਨਹੀਂਗਾ, ਪ੍ਰਮਾਤਮਾ ਕਰੂ ਮਿਹਰ। ਤੇ ਬਾਕੀ ਠੀਕ ਆ ਬਈ। ਤੇ ਜਵਾਕ ਆਏ ਆ ਮਿਲਣ ਤੇ ਵਧੀਆ, ਕੋਈ ਨਹੀਂ ਚੱਲਾਂਗੇ ਸ਼ਾਮ ਨੂੰ, ਦੇਖਦੇ ਆ ਅੱਜ ਕੀ ਬਣਦਾ। ਤੇ ਬਾਕੀ ਆਪਾਂ ਕੰਮ ਕਰੀ ਜਾਂਦੇ। ਹੋਰ ਚਾਹ ਚੂ ਦੱਸੋ, ਪੀਓਗੇ ਚਾਹ?
ਨਹੀਂ ਬਾਈ।
ਹੈ? ਪਾਣੀ ਪਾਣੀ ਪਿਆ ਦਈਏ। ਸਮਾਂ ਹੋ ਗਿਆ ਚਾਰ ਵਜੇ ਦਾ ਤੇ ਆਪਾਂ ਕੰਮ ਕਰਕੇ ਚੱਲੇ ਆ ਸਾਈਕਲਿੰਗ ਤੇ ਹੁਣ। ਵੈਸੇ ਤਾਂ ਸਵੇਰੇ ਕਰਿਆ ਆਏ ਸੀਗੇ, ਪਰ ਸ਼ਾਮ ਨੂੰ ਜਵਾਕ ਰੋਜ਼ ਆਉਂਦੇ ਇਹ, ਤੇ ਸੋਚਿਆ ਚੱਲ ਵੀ ਅੱਜ ਇਹਨਾਂ ਨਾਲ ਚੱਲਦੇ ਆ। ਨੇੜੇ ਗੇੜਾ ਕੱਢਿਆ ਉਹਨੇ ਧੂੜਕੋਟ ਤੱਕ ਚਾਰ ਪੰਜ ਕਿਲੋਮੀਟਰ ਦਾ। ਨਵੇਂ ਸਾਈਕਲਿਸਟ ਮੁੰਡੇ।
ਗਿਆਨੀ ਜੀ ਦੇ ਪ੍ਰਭਪ੍ਰੀਤ, ਮੈਂ ਉਹਦਾ ਨਾਂ ਭੁੱਲ ਜਾਂਦਾ ਯਾਰ। ਮਨਪ੍ਰੀਤ, ਲਵਪ੍ਰੀਤ, ਤੇ ਤੇਰਾ ਪ੍ਰਭਪ੍ਰੀਤ ਇਹਦਾ ਸਹਿਜ ਦੀ।
ਕਿਹਦਾ? ਇਹਦਾ ਤਾਈ ਦੀ ਹੈ।
ਆ ਜਾਓ ਗਾਈਜ਼, ਖਿੱਚ ਦੋ ਸਾਈਕਲ, ਹੁਣ ਤਾਂ ਆ ਗਏ ਆ ਸੜਕ ਤੇ। ਦੱਬ ਦੋ ਕਰਾਂ, ਲੱਗ ਜੇ ਪਤਾ। ਲੋ ਬਈ, ਹੁਣ ਸਾਈਕਲ ਖਿੱਚਾਂਗੇ। ਥੱਕ ਵੀ ਨਾ ਜਾਈਂ ਬਾਹਲਾ ਨਾ। ਪਾਣੀ ਪੀਣਾ ਪੁਣਾ ਦੱਸ ਦੇ ਚੰਗਾ, ਹੈਗਾ ਆਪਣੇ ਕੋਲ ਹੀ।
ਮੇਰੇ ਕੋਲ ਵੀ ਹੈਗਾ।
ਧੂੜਕੋਟ ਤੋਂ ਚਾਲੇ ਪਾ ਤੇ ਆ, ਚਾਰ ਕਿਲੋਮੀਟਰ ਹੋ ਗਿਆ ਸੀਗਾ ਤੇ ਚਾਰ ਹੋਰ ਹੋ ਜਾਊਗਾ, ਅੱਠ ਕਿਲੋਮੀਟਰ ਹੋ ਜਾਊਗਾ। ਬਹੁਤ ਆ ਵੀ ਮੁੰਡਿਓ ਅੱਠ।
ਹਾਂਜੀ।
ਥੱਕੇ ਤਾਂ ਨਹੀਂ ਗਏ?
ਨਹੀਂ।
ਜਮਾ ਓਕੇ ਆ ਕੰਮ?
ਹਾਂਜੀ।
ਠੀਕ ਆ। ਪਾਣੀ ਪੂਣੀ ਉੱਥੇ ਖੜ ਕੇ ਪੀ ਲਿਓ, ਸੂਏ ਦੇ ਵਾਲੀ ਗੱਲ ਆ। ਠੀਕ ਆ। ਤੇ ਬਾਕੀ ਬਈ ਠੀਕ ਆ, ਮਾਹੌਲ ਸੈੱਟ ਆ। ਤੇ ਹੋਰ ਕੋਈ ਗੱਲਬਾਤ ਸੁਣਾਉਂਗੇ? ਹੈਂ, ਨਹੀਂ ਸੁਣਾਉਣੀ ਜੀ? ਸੁਣਾ ਦਿਓ ਯਾਰ ਕੋਈ ਤਾਂ। ਵੀ ਤਾਂ ਬੋਲਦੇ ਨਹੀਂ ਯਾਰ।
ਉਹ ਆ ਗਿਆ।
ਭਲੂਰ ਰਹਿ ਗਿਆ ਦੋ ਕਿਲੋਮੀਟਰ। ਸੂਆ ਆ ਗਿਆ ਮੁੰਡਾ ਕਹਿੰਦਾ। ਠੀਕ ਆ। ਅੱਠ ਕਿਲੋਮੀਟਰ ਸਾਈਕਲਿੰਗ ਕਰਾ ਕੇ ਜਵਾਕਾਂ ਨੂੰ ਤੇ ਪਹੁੰਚ ਗਏ ਆਪਾਂ ਬਈ ਪਿੰਡ ਪਾਲੇ ਬਾਈ ਦੀ ਦੁਕਾਨ ਤੇ।
ਇਧਰੋਂ ਪ੍ਰੋਸੈਸਿੰਗ ਚ
ਹੋਰ ਬਾਈ ਪਾਲੇ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ?
ਠੀਕ ਹੈ ਵੀਰੇ, ਵਧੀਆ, ਤੁਸੀਂ ਸੁਣਾਓ ਜੀ।
ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਕਿਰਪਾ ਜੀ ਮਾਲਕ ਦੀ।
ਕੰਮਕਾਰ ਠੀਕ ਆ? ਠੀਕ ਆ, ਚਲੋ ਵਧੀਆ। ਤੇ ਇੱਧਰ ਗਗਨਾ ਜੀ ਸਾਡੇ, ਗਗਨੇ ਦੀ ਰਜਿਸਟ੍ਰੇਸ਼ਨ ਕਰਦੇ ਆ ਬਾਈ ਸਾਈਕਲ ਰੈਲੀ ਲਈ, ਮਨਾ ਲਿਆ ਕਹਿੰਦੇ ਤੇ ਮਸਾਂ ਮਨਾਇਆ ਵਾ। ਲਿਆ ਬਾਈ ਕੱਢ ਆਪਦਾ ਫੋਨ ਤੇ ਗੂਗਲ ਪੇ ਚੱਕ ਲਗੇ ਫਿਰ ਕੰਮ ਲੱਗਦੇ ਹੱਥ ਹੁਣ ਤਾਂ। ਤੇ ਬਾਕੀ ਬਈ ਜੇ ਕਿਸੇ ਨੇ ਹੋਰ ਵੀ ਰਜਿਸਟ੍ਰੇਸ਼ਨ ਕਰਾਉਣੀ ਹੋਈ ਤਾਂ ਸੋਲਾਂ ਨਵੰਬਰ ਦੀ ਸਾਈਕਲ ਰੈਲੀ ਆ ਫਰੀਦਕੋਟ, ਤੇ ਆਪਾਂ ਤੁਹਾਨੂੰ ਨੰਬਰ ਤੇ ਸਾਰਾ ਕੁਝ ਭੇਜ ਦਿਆਂਗੇ ਤੇ ਕੰਟੈਕਟ ਕਰ ਲਿਓ ਬਈ। ਤੇ ਇੱਧਰ ਗਗਨਾ ਜੀ ਦੇਖੋ ਬਈ, ਸਮਾਨ ਚੱਕਦੇ ਕਿਤੇ ਸੱਪ ਨਿਕਲਿਆ ਵਿੱਚੋਂ ਤੇ ਬੁੜਕ ਕੇ ਵੱਜਿਆ ਸੀਗਾ, ਤੇ ਜਮਾਂ ਬਈ ਅਸਲੀ ਲੱਗਦਾ ਸੱਪ, ਦੇਖ ਲਓ। ਤੇਰੇ ਤਾਂ ਪ੍ਰਾਣ ਨਿਕਲ ਜਾਣਗੇ ਜੇ ਕਦੇ ਰਾਤ ਰੂਤ ਨੂੰ ਬਿਸਤਰੇ ਤੇ ਦੇ ਗਿਆ ਕਿਸੇ ਦੇ। ਪੈਸਾ ਪੈਸਾ ਆ ਗਿਆ ਵੀ ਖੂਬ। ਕੱਲ ਇਹਨੂੰ ਗੋਲ ਗੱਪਿਆਂ ਵਾਸਤੇ ਕਿਹਾ ਸੀ ਪੈਸੇ ਲਿਆਉਣ ਨੂੰ ਤੇ ਇਹ ਅੱਜ ਲੈ ਆਇਆ ਵਾਧੂ ਪੈਸੇ। ਦਿਖਾ ਬਈ ਗਿਣ ਕੇ। ਆ ਜਾ ਬਈ, ਇੰਨੇ ਪੈਸੇ, ਦੋ ਸੌ ਦਾ ਇੱਕ ਪੰਜਾਹਾਂ ਦਾ, ਇੱਕ ਦਸਾਂ ਦਾ, ਇੱਕ ਵੀਹਾਂ ਦਾ।
ਪੰਜਾਹ।
ਤੇ ਅੱਜ ਪੀਜ਼ਾ ਹੀ ਉੱਡੂਗਾ ਚੰਗਾ।
ਅੱਜ ਕੱਢਾਂ ਧੂੜੇ।
ਹਾਂਜੀ।
ਠੀਕ ਆ ਫਿਰ, ਵਾਰ ਦੇ ਤਾਂ ਤੋਂ ਹੀ ਚੱਕੋ ਜੀ। ਕਿਉਂ ਅਮੀਰ ਮੁੰਡਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਡੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ, ਸ਼ੁਰੂ ਤੋਂ ਐਂਡ ਤੱਕ। ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਭੇਜਿਆ ਕਰੋ। ਸਾਡਾ ਤੁਹਾਡਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਟਾਈਮ ਹੋ ਗਿਆ ਛੇ ਚਾਲੀ ਦਾ ਤੇ ਕੰਮ ਕੁਮ ਕਰਕੇ ਆਪਾਂ ਹੁਣ ਖਾਣ ਲੱਗੇ ਆ ਰੋਟੀ। ਅੱਜ ਬਣਾਈ ਆ ਸੇਬ ਭਾਜੀ ਢਾਬਿਆਂ ਵਾਲੀ ਤੇ ਮਨੀਸ਼ ਦੇ ਹੱਥ ਦੀ ਖਾਂਦੇ, ਤੇ ਨਾਲ ਨਾਲ ਹੀ ਅੱਜ ਮਨੀਸ਼ ਦਾ ਹੈਗਾ ਹੈਪੀ ਬਰਥਡੇ ਤੇ ਮੇਰੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਮਨੀਸ਼ ਤੈਨੂੰ। ਜਾਣੀ ਤੀਹ ਅਕਤੂਬਰ ਨੂੰ ਬਰਥਡੇ ਆ ਤੇਰਾ ਤੇ ਤੇਰੇ ਕੋਲੇ ਵੀਡੀਓ ਆਊਗੀ ਇਹ ਦੋ ਤਰੀਕ ਨੂੰ ਜਾਂ ਇੱਕ ਤਰੀਕ ਨੂੰ। ਤੇ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਕਾਰੋਬਾਰ 'ਚ ਵਾਧੇ ਕਰੇ ਤੇ ਹਮੇਸ਼ਾ ਹੱਸਦਾ ਵਸਦਾ ਰਹੇ ਮੇਰੇ ਵੀ। ਬਹੁਤ ਧੰਨਵਾਦ ਤੇਰਾ ਮਦਦ ਕਰਨ ਵਾਸਤੇ। ਅੱਜ ਸੇਬ ਭਾਜੀ ਖਾਣ ਲੱਗੇ ਆ ਦੁਬਾਰਾ ਫੇਰ ਤੇ ਨਾਲ ਚਟਣੀ। ਆਪਾਂ ਕੰਮ ਧੰਦਾ ਖਤਮ ਕਰਕੇ ਹੁਣ ਕਰਦੇ ਹਾਂ ਸੌਣ ਦੀ ਤਿਆਰੀ ਤੇ ਸਵੇਰੇ ਉੱਠਦੇ ਹਾਂ ਜਲਦੀ ਤੇ ਸਾਈਕਲਿੰਗ ਕਰਨ ਵਾਸਤੇ ਜਾਣਾ ਹੋਊਗਾ ਤੇ ਨਾਲੇ ਆਪਣੇ ਜੱਦੀ ਪਿੰਡ ਗਿੱਲ ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ ਤੇ ਆਪਾਂ ਉੱਥੇ ਹਾਜ਼ਰੀ ਲਵਾਵਾਂਗੇ ਤੇ ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵਲੌਗ ਦੇਖਣ ਵਾਸਤੇ ਤੇ ਇੰਨਾ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਇਦਾਂ ਹੀ ਸਪੋਰਟ ਬਣਾਈ ਰੱਖਿਓ। ਆਪਾਂ ਹਰ ਰੋਜ਼ ਨਵੀਂ ਨਵੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਦੇ ਵਲੌਗ ਦੇ ਵਿੱਚ। ਧੰਨਵਾਦ ਜੀ।